ਪੰਜਾਬੀ ਸਿੰਗਰ ਗੈਰੀ ਸੰਧੂ ਵੱਲੋਂ ਆਪਣੇ ਸਾਥੀਆਂ ਨੂੰ ਇਹ ਜਿਕੇ ਦੇਰਾ ਬਾਬਾ ਨਾਨਕ ਦੇ ਉਹਨਾਂ ਲੋਕਾਂ ਨੂੰ ਮੱਜਾਂ ਦਿੱਤੀਆਂ ਗਈਆਂ ਜਿਨ੍ਹਾਂ ਦੀਆਂ ਮੱਜਾਂ ਗਾਵਾਂ ਹੱਡ ਦੇ ਵਿੱਚ ਰੋੜ ਗਈਆਂ ਗੱਲਬਾਤ ਦੌਰਾਨ ਗੈਰੀ ਸੰਧੂ ਦੇ ਸਾਥੀਆਂ ਨੇ ਦੱਸਿਆ ਕਿ ਗੈਰੀ ਸੰਧੂ ਸਾਡੇ ਪਿੰਡ ਦਾ ਹੈ ਸਾਡਾ ਆਪਣਾ ਹੈ ਉਸਨੇ ਸਾਡੀ ਪੂਰੇ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਕਿ ਜਿੱਥੇ ਜਿਹੜੀ ਸੇਵਾ ਪਹੁੰਚਾਉਣੀ ਹੈ ਉਹ ਪਹੁੰਚਾਉ। ਸਾਨੂੰ ਪਤਾ ਲੱਗਾ ਕਿ ਡੇਰਾ ਬਾਬਾ ਨਾਨਕ ਦੇ ਇਲਾਕੇ ਵਿੱਚ ਕਈ ਜਾਨਵਰ ਰੋੜ ਗਏ ਹਨ। ਅੱਜ ਅਸੀਂ ਮੱਜਾ ਸੱਜਰ ਸੂਈਆਂ ਹੋਈਆਂ ਦੇਣ ਆਏ ਹਾਂ ਜਿਨ੍ਹਾਂ ਨੇ ਆਪਣੇ ਜਾਨਵਰ ਹਾਰ ਵਿੱਚ ਗਵਾਏ ਸੀ। ਉਹਨਾਂ ਨੇ ਗੈਰੀ ਸੰਧੂ ਦਾ ਧੰਨਵਾਦ ਕੀਤਾ। ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਜੀ ਤੇ ਜਿੱਥੇ ਖਾੜਾ ਦਾ ਪ੍ਰਕੋਪ ਜਿੱਦਾਂ ਆਪਾਂ ਕਹਿ ਸਕਦੇ ਆਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸਵਾਮਾ ਚੱਲ ਰਹੀਆਂ ਇਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਚਣ ਨੰਾਰੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਮਤਲਬ ਕੋਈ ਵੀ ਨਹੀਂ ਪਿਛੇ ਰਿਹਾ ਇਸ ਪੜੀ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਕਿ ਸਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਿਆ ਜਾਂ ਹੜ੍ਹ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾਂ ਮੱਝਾਂ ਦੀ ਤੇ ਉਹ ਇੱਥੇ ਪਹੁੰਚੀਆਂ ਸਰ ਇਹਦੀ ਚੌਂਕੀ ਕਾ ਕੀਤੀ ਗਈ ਵੀ ਕਿੰਨੀ ਬੇ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖੜ੍ਹਾ ਦੀ ਵੀਰਿਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਜੀ ਹੋਣੇ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇ ਲੱਗ ਗਿਆ ਸੀਗੇ ਤੁਸੀਂ ਲੋਕਾਂ ਨੇ ਤੁਹਾਨੂੰ ਜਿਆਦਾ ਪਤਾ ਏ ਦੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੋਂ ਤੇ ਜਿਹੜਾ ਗਾਂ ਲੁੱਦੇ ਹੋਣੇ ਹੈ ਜੀ ਸਰ ਉਹ ਇੰਨਾ ਰੋਜ਼ਗਾਰ ਚੱਲਦਾ ਮੱਝਾ ਵਾਲਾ ਹਾਂਜੀ ਰੋਜ਼ਗਾਰ ਤੋਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਹੈ ਜਿੰਨਾ ਨੁਕਸਾਨ ਹੋ ਗਿਆ ਸੇਹੀ ਜਨਵਾਰ ਸੇਹੇ ਸੇਹੀ ਮਰ ਗਏ ਆਪਣੇ ਰਾਤ ਫੱਕ ਲੰਦਾ ਤੇ ਉਹਲੇ ਨਹੀਂ ਗਏ ਬੱਚੇ ਮਰ ਗਏ ਮਾਲ ਕੁਨੀ ਤੇ ਕੁਨੀ ਸਾਰੀ ਵੇਲੀ ਹੋ ਗਈ ਤੇ ਬਹੁਤ ਬੜੇ ਨੁਕਸਾਨ ਹੋ ਗਏ ਜਦੋਂ ਤੇ ਜੇ ਚੌਥੇ ਦਿਨ ਪਾਣੀ ਲੱਖਾ ਤੇ ਦੇਖਿਆ ਆਪਣੇ ਨੂੰ ਤੇ ਅੱਖਾਂ ਵਿੱਚ ਚਲਚਾਰਾ ਵੱਧ ਕੇ ਪਾ ਕੇ ਉਹਨਾਂ ਦਾ ਇਕੱਲਾ ਬਨੇ ਖਤਮ ਹੋ ਗਿਆ ਕੰਮ ਸਾਰਾ ਫਰੁੱਟ ਗੀਆਂ ਖਲੜ ਗਈ ਮਰ ਕੇ ਉਹ ਸਾਰੇ ਸਾਰੇ ਅੱਜ ਦਿਨ ਆਇਆ ਕਿ ਖਣਾ ਚਾਹੁੰਦੇ ਆ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾਮੋਕਾ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਤੇ ਦੇਣ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋਲ ਸਾਡੇ ਕੋਲ ਮੱਝਾਂ ਸੀ ਜੀ ਕਿ <laughs> ਮੱਝਾਂ